ਭੈਣ ਭਰਾ ਦੇਖੋਗੇ, ਅੱਜ ਤੁਹਾਡੇ ਨਾਲ ਕੁਛ ਅਲੱਗ ਗੱਲ ਕਰਨੀ ਹੈ, ਤਾਂ ਜੁੜੋ ਮੇਰਾ ਵੀਰ। ਲਾਈਵ ਨੂੰ ਦੋਸਤਾਂ ਤੱਕ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਹੁਤ ਸਾਰੇ ਸਾਡੇ Punjabi ਭੈਣ ਭਰਾਵਾਂ ਤੱਕ ਪਹੁੰਚ ਜੇ। ਇੱਕ ਮਨੋਰੰਜਨ ਦੇ ਲਈ ਮੈਂ ਇੱਕ ਬਲੌਗ ਚੈਨਲ ਬਣਾਇਆ ਆਪਣਾ, D S Punjabi blog. ਉਸੇ ਹੀ ਚੈਨਲ ਬਾਰੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਜਿੰਨੇ ਵੀ ਭੈਣ ਭਰਾ, ਮੈਂ ਸੋਚਿਆ ਕਿ ਯਾਰ ਮਨੋਰੰਜਨ ਵੀ ਕਰਨਾ ਜ਼ਰੂਰੀ ਹੈ, ਹਨਾ। ਆਪਾਂ ਇਸ ਚੈਨਲ ਤੇ ਤਾਂ ਆਪਾਂ ਕੰਮ ਕਰਦੇ ਹੀ ਰਹਿੰਦੇ ਆ ਪੰਜਾਬ ਦੇ ਪ੍ਰਤੀ। ਬਾਕੀ ਜਿੰਨੇ ਸਾਡੇ ਭੈਣ ਭਰਾ ਪੰਜਾਬ ਦੇ ਮੇਰੇ ਨਾਲ ਜੁੜੇ ਨੇ, ਮੈਂ ਉਹਨਾਂ ਦੇ ਨਾਲ ਹੀ ਗੱਲ ਕਰਨੀ ਹੈ। ਤਾਂ ਸਪੋਰਟ ਤੁਹਾਡੀ ਹੋਣੀ ਆ ਤੇ ਮੈਂ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੀ ਬਲੌਗ ਨੇ ਉਹਨਾਂ ਦਾ ਤੁਹਾਨੂੰ ਇੱਕ ਮਨੋਰੰਜਨ ਦੇ ਜ਼ਰੀਏ ਆਪਾਂ ਮਿਲਿਆ ਕਰਾਂਗੇ ਉਹਦੇ ਵਿੱਚ ਵੀ।
ਇੱਕ ਮਿੰਟ, ਟਿਊਸ਼ਨ ਲੈਣਾ, ਮੈਂ ਬਾਅਦ ਚ ਕਰੂੰ।
ਤਾਂ ਜਿੰਨੇ ਵੀ ਸਾਥੀ ਜੁੜੋਗੇ ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ। ਅੱਜ ਅੱਜ ਵਿਸ਼ਾ ਆਪਣੇ ਕਿਸੇ ਹੋਰ ਗੱਲ ਤੇ ਹੈ। ਅੱਜ ਲਾਈਵ ਉਹ ਬਾਅਦ ਦੇ ਵਿੱਚ ਕਰੂੰਗਾ ਮੈਂ, ਜਿਹੜੀ ਕਿ ਆਪਾਂ ਪੰਜਾਬ ਦੇ ਮੁੱਦਿਆਂ ਪ੍ਰਤੀ ਕਰਦੇ ਹਾਂ, ਹਰ ਰੋਜ਼ ਕਰਦੇ ਆ ਆਪਣੇ ਚੈਨਲ ਤੇ, deva Sidhu ਚੈਨਲ ਤੇ। ਪਰ ਇੱਕ ਮੈਂ ਚੈਨਲ ਬਣਾਇਆ ਦੂਜਾ ਬਲੌਗ ਤੇ, ਯਾਨੀ ਪੰਜਾਬ ਦੇ ਪ੍ਰਤੀ ਸਾਡੇ ਭੈਣ ਭਰਾਵਾਂ ਦੇ ਨਾਲ ਇੱਕ ਨਜ਼ਰੀਆ ਜੁੜਨ ਦਾ ਔਰ ਦੂਜੀ ਗੱਲ ਮਨੋਰੰਜਨ ਦੀ ਗੱਲ। ਤਾਂ ਉਹ ਬਲੌਗ ਆ ਜਿਹੜਾ, ਬਲੌਗ ਦਾ ਨਾਮ ਆ, ਆਪਣਾ ਚੈਨਲ ਦਾ ਨਾਮ ਆ, ਜਿਹੜਾ ਮੈਂ ਚੈਨਲ ਬਣਾਇਆ ਨਵਾਂ, ਉਹਦਾ ਨਾਮ ਹੈਗਾ D S Punjabi blog. Title ਦੇ ਵਿੱਚ ਮੈਂ ਲਿਖ ਦਿੱਤਾ D S Punjabi blog. ਇਸੇ ਵਿਸ਼ੇ ਤੇ ਆਪਾਂ ਅੱਜ ਸਾਰੇ ਭੈਣ ਭਰਾ ਗੱਲ ਕਰਾਂਗੇ ਤੁਹਾਡੇ ਨਾਲ। ਮੈਂ ਸਾਰੇ ਭੈਣ ਭਰਾਵਾਂ ਦੇ ਨਾਲ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ ਮੇਰੇ ਨਾਲ ਜੁੜਦੇ ਨੇ, ਤਾਂ ਮੈਂ ਸਾਰੇ ਹੀ ਸੱਜਣਾਂ ਦੇ ਨਾਲ ਅੱਜ ਗੱਲ ਕਰਨੀ ਹੈ। ਸਾਡੀ ਮਾਂ, ਕੋਈ ਭੈਣ, ਕੋਈ ਬਜ਼ੁਰਗ, ਕੋਈ ਬੱਚਾ ਜਾਂ ਕੋਈ ਸਾਡਾ ਭਰਾ, ਤਾਂ ਉਸ ਚੈਨਲ ਨੂੰ ਕਿਉਂ ਬਣਾਇਆ, ਉਹਦੇ ਪਿੱਛੇ ਦਾ ਰੀਜਨ ਇਹ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਆਪਾਂ ਕੰਮ ਕਰਦੇ ਰਹਿੰਦੇ ਹਾਂ, ਸਾਰੀ ਦਿਹਾੜੀ ਬੋਲਦਾ ਰਹਿੰਦਾ ਮੈਂ ਪੰਜਾਬ ਦੇ ਪ੍ਰਤੀ। ਤਾਂ ਸੱਜਣੋ, ਮੈਂ ਚਾਹੁੰਦਾ ਕਿ ਯਾਰ ਮਨੋਰੰਜਨ ਵੀ ਮਾੜਾ ਮੋਟਾ ਚਲੋ ਇੰਨੇ ਬਹਾਨੇ ਹੋ ਜਾਇਆ ਕਰੂਗਾ। ਤਾਂ ਜਿਹੜਾ ਮੇਰਾ ਨਵਾਂ ਚੈਨਲ ਹੈ D S Punjabi blog, ਮੇਰੀ ਬੇਨਤੀ ਤੁਹਾਡੇ ਅੱਗੇ ਮੈਂ ਅੱਜ ਕਰਨੀ ਹੈ ਜਿਹੜੀ, ਲਾਈਵ ਨੂੰ ਮੇਰਾ ਵੀਰ ਸ਼ੇਅਰ ਕਰ ਦਿਓ ਜੇਕਰ ਤੁਹਾਡਾ ਕੋਈ ਮਨ ਅੰਦਰੋਂ ਮੇਰੇ ਪ੍ਰਤੀ ਹੈ।
ਤਾਂ ਕਿ ਪੰਜਾਬ ਦੇ ਸਾਡੇ ਨੌਜਵਾਨਾਂ ਤੱਕ ਜਾਂ ਸਾਡੀਆਂ ਮਾਵਾਂ ਭੈਣਾਂ ਤੱਕ ਇਹ ਗੱਲ ਪਹੁੰਚੇ। ਵੱਖ-ਵੱਖ ਤਰੀਕਿਆਂ ਦੇ ਨਾਲ ਆਪਾਂ ਜਿਹੜੇ ਬਲੌਗ ਬਣਾਵਾਂਗੇ ਉਹਦੇ ਵਿੱਚ D S Punjabi blog ਉਹਦਾ ਚੈਨਲ ਦਾ ਨਾਮ ਹੈ ਜਿਹੜਾ ਮੈਂ ਰੱਖਿਆ। ਤੇ ਸ਼ੇਅਰ ਵੀ ਕਰ ਦਿਆ ਕਰੋ ਮੇਰਾ ਵੀਰ ਆ ਲਾਈਵ ਨੂੰ, ਤਾਂ ਕਿ ਹੋਰ ਨੌਜਵਾਨਾਂ ਤੱਕ ਜਾਵੇ। ਸਰਚ ਕਰ ਲਿਓ, ਤੁਹਾਨੂੰ ਮਿਲ ਜੂਗਾ ਕਿ ਸਾਡਾ ਕਿ ਸਾਡਾ ਜਿਹੜਾ ਬਲੌਗ ਚੈਨਲ ਬਣਿਆ D S Punjabi blog, ਉਹਨੂੰ ਸਰਚ ਕਰ ਲਿਓ, ਦੂਜੇ ਤੀਜੇ ਨੰਬਰ ਤੇ ਤੁਹਾਨੂੰ ਵੀਡੀਓ ਜ਼ਰੂਰ ਮਿਲੂਗੀ। ਮੈਂ ਹੀ ਉਹਦੇ ਵਿੱਚ ਮੇਰੇ ਮੇਰੀ ਜਿਹੜੀ ਫੋਟੋ ਆ ਜਿਹੜੀ ਅੱਗੇ ਤੁਹਾਨੂੰ ਮਿਲੂਗੀ ਪੂਰੇ ਪਰਿਵਾਰ ਦੇ ਨਾਲ, ਜਿਹੜੀ ਮੇਰੀ ਅਸਲੀ ਹਕੀਕਤ ਹੈ ਉਹ ਵੀ ਤੁਹਾਨੂੰ ਉਹਦੇ ਵਿੱਚ ਮਿਲਣੀ ਹੈ, ਕਿਉਂਕਿ ਮੈਂ ਆਪਣੀ ਹਕੀਕਤ ਕਿਸੇ ਤੋਂ ਲੁਕੋ ਕੇ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਮੈਂ ਪੰਜਾਬ ਦੇ ਪ੍ਰਤੀ ਬੋਲਦਾ ਜ਼ਰੂਰ ਹਾਂ, ਪਰ ਬਾਈ ਆਪਾਂ ਕੋਈ ਫਰਾਡ ਨਹੀਂ ਕਰਨਾ। ਇਸ ਕਰਕੇ ਮੈਂ ਰੀਅਲ ਜ਼ਿੰਦਗੀ ਦਾ ਜਿਹੜਾ ਮਕਸਦ ਹੈ ਉਹਦੇ ਵਿੱਚ ਪਾਇਆ, ਯਾਨੀ ਉਸ 'ਤੇ ਸਾਰਾ ਕੁਝ ਆਪਾਂ ਸਭ ਰੀਅਲ ਦਿਖਾਉਣਾ। ਔਰ ਇੰਨੇ ਬਹਾਨੇ ਕੀ ਹੈ ਨਾ ਕਿ ਪੰਜਾਬ ਦੇ ਸਾਡੇ ਭੈਣ ਭਰਾਵਾਂ ਦੇ ਨਾਲ ਯਾਰ ਮਨੋਰੰਜਨ ਵੀ ਹੋ ਜਾਂਦਾ ਹੈ ਕਿ ਜਿਵੇਂ ਬਲੌਗ ਬਣਾਉਂਦੇ ਆ ਤਾਂ ਨਵੀਂ ਲੋਕੇਸ਼ਨ 'ਤੇ ਬੰਦਾ ਕਦੇ ਜਾਂਦਾ ਆਪਣੇ ਭੈਣ ਭਰਾਵਾਂ ਦੇ ਨਾਲ, ਪੰਜਾਬ ਦੇ ਸਾਡੇ ਲੋਕਾਂ ਦੇ ਨਾਲ ਇੰਨੀ ਕੁ ਗੱਲ ਵੀ ਸ਼ੇਅਰ ਜ਼ਰੂਰ ਹੋ ਜਾਇਆ ਕਰੂਗੀ। ਇੰਨੇ ਬਹਾਨੇ ਅਸੀਂ ਕਿਸੇ ਹੋਰ ਤਰੀਕੇ ਦੇ ਨਾਲ ਵੀ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਿਹਾ ਕਰਾਂਗੇ। ਤਾਂ ਮੈਂ ਅੱਜ Punjabi ਜਿਹੜਾ ਕਿ ਤਿੰਨ ਚਾਰ ਦਿਨ ਹੋ ਗਏ ਵੈਸੇ ਤਾਂ D S Punjabi blog channel ਬਣਾਇਆ। ਜਿੰਨੇ ਵੀ ਤੁਸੀਂ ਸੱਜਣ ਮੇਰੇ ਨਾਲ ਇਸ ਚੈਨਲ ਤੇ ਜੁੜੇ ਹੋ, deva Sidhu ਦੇ ਨਾਮ ਤੇ ਜਿਹੜਾ ਮੇਰਾ ਚੈਨਲ ਹੈ ਉਹ ਮੇਰੇ ਨਾਮ ਤੇ ਹੈ, ਇਹ ਚੈਨਲ ਹੈ ਜਿਹੜੇ ਤੇ ਹੁਣ ਮੈਂ ਲਾਈਵ ਕਰ ਰਿਹਾ, ਤਾਂ ਉਸ ਚੈਨਲ ਨੂੰ ਵੀ ਸਪੋਰਟ ਮੇਰਾ ਵੀਰ ਜ਼ਰੂਰ ਕਰਿਓ। ਮੈਂ ਟਾਈਟਲ ਦੇ ਵਿੱਚ ਲਿਖ ਰੱਖਿਆ D S Punjabi blog, ਉਹਨੂੰ ਸਪੋਰਟ ਜ਼ਰੂਰ ਕਰ ਦਿਓ। ਤੇ ਜਿੰਨੇ ਸੱਜਣ ਤੁਸੀਂ ਜੁੜੇ ਹੋ ਲਾਈਵ ਤੇ, ਤੇ ਇਹਨੂੰ ਕਮੈਂਟਾਂ ਦੇ ਵਿੱਚ ਮੇਰੇ ਨਾਲ ਰਾਏ ਸਾਂਝੀ ਜ਼ਰੂਰ ਕਰਿਓ, ਤਾਂ ਕਿ ਮੈਨੂੰ ਪਤਾ ਲੱਗੇ ਸਾਡੇ ਪੰਜਾਬ ਦੀ ਨੌਜਵਾਨੀ ਜਾਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਬਜ਼ੁਰਗ ਬੱਚੇ ਕੋਈ ਦਿਲੋਂ ਸਾਨੂੰ ਸਪੋਰਟ ਕਰਦੇ ਨੇ ਤੇ ਜਾਂ ਫਿਰ ਤੁਹਾਡਾ ਕੀ ਕਹਿਣਾ, ਤੁਸੀਂ ਜ਼ਰੂਰ ਲਿਖਿਓ। ਕਿਉਂਕਿ ਇੰਨੇ ਬਹਾਨੇ ਬਾਈ ਆਪ ਵੀ ਥੋੜ੍ਹਾ ਘਣਾ ਇੱਧਰ ਉੱਧਰ ਬੰਦਾ ਚਲਿਆ ਜਾਂਦਾ ਹੈ ਨਾ, ਤੇ ਨਾਲੇ ਤੁਹਾਡੇ ਨਾਲ ਮੇਰੀ ਗੱਲਬਾਤ ਹੋਰ ਬਲੌਗ ਦੇ ਜ਼ਰੀਏ ਵੀ ਸਾਂਝੀ ਹੁੰਦੀ ਰਿਹਾ ਕਰੂਗੀ। ਤਾਂ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਮੈਨੂੰ ਦੇਖਦੇ ਹੋ ਤਾਂ ਬਲੌਗ ਦੇ ਵਿੱਚ ਵੀ ਜ਼ਰੂਰ ਸਪੋਰਟ ਕਰਨੀ ਹੈ, ਕਿਉਂਕਿ ਉਹਦੇ ਵਿੱਚ ਮੈਂ ਪੂਰੇ ਪਰਿਵਾਰ ਸਮੇਤ ਆਪਣੀ ਰੀਅਲ ਸਟੋਰੀ, ਆਪਦਾ ਪੂਰਾ ਯਾਨੀ ਕਿੱਸਾ ਜ਼ਿੰਦਗੀ ਦਾ, ਉਹ ਸਾਰਾ ਸਾਡੇ ਪੰਜਾਬੀਆਂ ਦੇ ਨਾਲ ਮੈਂ ਅਲੱਗ ਤਰੀਕੇ ਦੇ ਨਾਲ ਇੱਕ ਸਾਂਝਾ ਕਰਨਾ ਚਾਹੁੰਦਾ। ਜੇਕਰ ਤੁਹਾਡੀ ਮੈਨੂੰ ਸਪੋਰਟ ਮਿਲਦੀ ਹੈ ਤਾਂ ਉਸੇ ਬਲੌਗ ਦੇ ਜ਼ਰੀਏ ਮੈਂ ਕਈ ਮੈਸੇਜ ਵੀ ਦਿਆ ਕਰੂੰਗਾ ਪੰਜਾਬ ਦੇ ਵਿੱਚ, ਤਾਂ ਕਿ ਸਾਡੇ ਨੌਜਵਾਨੀ ਜਾਂ ਫਿਰ ਸਾਡੀ ਕੌਮ ਦੇ ਪ੍ਰਤੀ ਜਾਂ ਫਿਰ ਸਾਰੀਆਂ ਗੱਲਾਂ ਬਾਤਾਂ ਹੀ ਆ ਜਾਂਦੀਆਂ ਨੇ, ਉਹਦੇ ਵਿੱਚ ਵੀ ਆਪਾਂ ਕੋਈ ਨਾ ਕੋਈ ਮੈਸੇਜ ਚੰਗੀ ਸਿੱਖ ਵਾਲਾ ਛੱਡਿਆ ਕਰਾਂਗੇ ਪੰਜਾਬ ਦੇ ਲੋਕਾਂ ਤੱਕ, ਜਿੰਨੇ ਵੀ ਸਾਡੇ ਭੈਣ ਭਰਾ ਨੇ। ਤਾਂ ਜਿਹੜਾ D S Punjabi blog channel ਬਣਾਇਆ ਮੈਂ ਇਸੇ ਕਰਕੇ ਬਣਾਇਆ ਕਿ ਬਾਈ ਜਿੰਨੇ ਵੀ ਸਾਡੇ ਸੱਜਣ ਮਿੱਤਰ ਨੇ ਉਹਨਾਂ ਦੇ ਨਾਲ ਮੇਰੀ ਗੱਲਬਾਤ ਇੰਨੇ ਸੌਖੇ ਤਰੀਕੇ ਦੇ ਨਾਲ ਯਾਨੀ ਮਨੋਰੰਜਨ ਵੀ ਹੋ ਜਾਂਦਾ ਯਾਰ। ਤਾਂ ਹੁਣ ਤੁਸੀਂ ਕਮੈਂਟ ਜ਼ਰੂਰ ਕਰਿਓ ਜਿੰਨੇ ਸਾਡੇ ਸਾਥੀ ਜੁੜੇ ਆ, ਤਾਂ ਕਿ ਮੈਨੂੰ ਇਹ ਵੀ ਪਤਾ ਲੱਗਦਾ ਰਹੇ ਵੀ ਸਾਡੇ ਵਾਲੇ Punjabi ਦਿਲੋਂ ਮੈਨੂੰ ਸਪੋਰਟ ਕਰ ਰਹੇ ਨੇ ਭਾਈ। ਤੇ ਮੇਰਾ ਵੀਰ ਕਮੈਂਟ ਜ਼ਰੂਰ ਕਰ ਲਿਓ ਆਪਦੇ। ਤੇ ਆਪਾਂ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ ਅੱਜ ਕਿ ਤੁਸੀਂ ਮੇਰੇ ਨਾਲ ਇਸ ਗੱਲ ਦੇ ਵਿੱਚ ਸਹਿਮਤ ਹੈਗੇ ਆ ਜਾਂ ਨਹੀਂ, ਕਿਉਂਕਿ ਜ਼ਰੂਰੀ ਜਿਹੜੀ ਮੈਨੂੰ ਗੱਲ ਲੱਗੀ, ਮੈਂ ਤਾਂ ਚੈਨਲ ਬਣਾ ਲਿਆ D S Punjabi blog, ਉਸ ਤੇ ਆਪਾਂ ਬਲੌਗ ਜਿਹੜੇ ਅਪਲੋਡ ਕਰਿਆ ਕਰਾਂਗੇ, ਉਹ ਵੀ ਤੁਹਾਡੇ ਲਈ, ਕਿ ਨਾਲੇ ਮੇਰਾ ਮਨੋਰੰਜਨ ਇੰਨੇ ਨਾਲ ਤੁਹਾਡੇ ਨਾਲ ਮੇਰੀ ਗੱਲਬਾਤ ਸਾਂਝੀ, ਇੰਨੇ ਨਾਲ ਬੰਦਾ ਜੁੜਿਆ ਰਹਿੰਦਾ। ਤਾਂ ਪੰਜਾਬ ਦੇ ਜਿੰਨੇ ਭੈਣ ਭਰਾ ਤੁਸੀਂ ਮੈਨੂੰ ਸਪੋਰਟ ਕਰਦੇ ਆ ਬਾਈ, ਕਮੈਂਟ ਜਰਾ ਜ਼ਰੂਰ ਕਰਕੇ ਦੱਸਿਓ ਕਿ ਤੁਹਾਡੀ ਰਾਏ ਕੀ ਹੈ ਮੇਰੇ ਨਾਲ ਬਾਈ। ਬਾਕੀ ਪੰਜਾਬ ਦੇ ਮੁੱਦਿਆਂ ਪ੍ਰਤੀ ਜਿਹੜਾ ਚੈਨਲ ਆ ਉਹ ਤਾਂ ਆਪਣਾ ਚੱਲਦਾ ਹੀ ਰਹਿਣਾ, ਸਦਾ ਹੀ ਚੱਲਣਾ। ਪਰਮਾਤਮਾ ਦੀ ਮਿਹਰ ਚਾਹੀਦੀ ਹੈ, ਤੁਹਾਡਾ ਮੈਨੂੰ ਸਾਥ ਚਾਹੀਦਾ। ਇਸੇ ਕਰਕੇ ਅੱਜ ਦੀ ਜਿਹੜੀ ਲਾਈਵ ਹੈ ਇਹਦੇ ਵਿੱਚ ਮੈਂ ਇਹੀ ਟਾਈਟਲ ਰੱਖਿਆ ਕਿ D S Punjabi blog, ਜਿਹੜਾ ਕਿ ਆਪਣਾ ਚੈਨਲ ਹੈ ਮੈਂ ਨਵਾਂ ਬਣਾ ਚੁੱਕਿਆ। ਉਹਨੂੰ ਜਦੋਂ ਤੁਸੀਂ ਸਰਚ ਕਰੋਗੇ ਦੂਜੇ ਤੀਜੇ ਨੰਬਰ ਤੇ, ਇੱਕ ਵਾਰ ਤੁਹਾਨੂੰ ਟੌਪ ਤੇ ਨਹੀਂ ਖੁੱਲਣੀ ਤਾਂ ਦੂਜੇ ਤੀਜੇ ਨੰਬਰ ਤੇ ਜਿਵੇਂ ਸਕਰੋਲ ਕਰੋਗੇ ਤਾਂ ਮੇਰੀ ਫੋਟੋ ਯਾਨੀ ਤੁਹਾਨੂੰ ਨਜ਼ਰ ਆ ਜਾਣੀ ਹੈ ਪਹਿਲੇ ਨੰਬਰ ਤੇ, ਯਾਨੀ ਦੂਸਰੇ ਤੀਸਰੇ ਨੰਬਰ ਤੇ ਆ ਸਕਦੀ ਹੈ ਜਦੋਂ ਐ ਕਰੋਗੇ ਨਾ ਤੁਹਾਨੂੰ। ਤਾਂ ਤਾਂ ਉਹ ਚੈਨਲ ਬਣਾਉਣ ਦਾ ਮਕਸਦ ਸਿਰਫ ਮੇਰਾ ਤੁਹਾਡੇ ਨਾਲ ਮਨੋਰੰਜਨ ਦਾ ਜਾਂ ਫਿਰ ਆਪਣੀ ਆਪ ਨੂੰ ਇੱਕ ਪੰਜਾਬੀਆਂ ਦੇ ਨਾਲ ਜੋੜਨ ਦੀ ਕੋਸ਼ਿਸ਼, ਸਾਡੇ ਭੈਣ ਭਰਾਵਾਂ ਦੇ ਨਾਲ ਮੇਰੀ ਗੱਲਬਾਤ ਸਾਂਝੀ ਹੁੰਦੀ ਰਹੂ। ਇੰਨੇ ਬਹਾਨੇ ਨਾਲ ਯਾਰ ਬਾਈ ਬੰਦੇ ਦੇ ਦੁੱਖ ਸੁੱਖ ਸਾਂਝੇ ਹੁੰਦੇ ਨੇ। ਬਾਕੀ ਕਈ ਸਾਰੇ ਮੈਸੇਜ ਵੀ ਉਹਦੇ ਵਿੱਚ ਆਪਾਂ ਛੱਡਿਆ ਕਰਾਂਗੇ, ਉਹਦੇ ਵਿੱਚ ਇਕੱਲਾ ਐਵੇਂ ਨਹੀਂ। ਜੇਕਰ ਮੈਨੂੰ ਸਪੋਰਟ ਕਰੀ ਪੰਜਾਬ ਨੇ ਤਾਂ ਮੈਂ ਉਹਦੇ ਵਿੱਚ ਮੈਸੇਜ ਐਸੇ ਛੱਡਣੇ ਜਿਹੜੇ ਸਾਡੇ ਕੌਮ ਦੇ ਪ੍ਰਤੀ, ਸਾਡੇ ਪੰਜਾਬ ਦੇ ਪ੍ਰਤੀ, ਸਾਡੇ ਪਾਣੀਆਂ ਦਾ ਮਾਹੌਲ, ਸਾਡੇ ਜਿੰਨੇ ਵੀ ਮੁੱਦੇ ਨੇ, ਮੈਂ ਸਾਰੇ ਬਲੌਗ ਦੇ ਵਿੱਚ ਤੁਹਾਨੂੰ ਜ਼ਰੂਰ ਉਹਨਾਂ ਦੇ ਵਿੱਚ ਆਪਾਂ ਮੈਸੇਜ ਦਿਆ ਕਰਾਂਗੇ ਸਾਡੇ ਪੰਜਾਬ ਦੇ ਲੋਕਾਂ ਨੂੰ। ਕੁਛ ਹਾਸੀ ਮਖੌਲ, ਕਾਮੇਡੀ ਲਾ ਲਓ ਜਾਂ ਕਿਵੇਂ ਕਹਿ ਲਓ, ਮਾੜਾ ਮੋਟਾ ਯਾਨੀ ਰਿਐਲਿਟੀ ਆਪਦੀ ਜ਼ਿੰਦਗੀ ਦੀ, ਉਹ ਮੈਂ ਦਿਖਾਉਣੀ ਚਾਹੁੰਦਾ ਸੀ। ਇਸ ਕਰਕੇ ਮੈਂ Punjabi ਆਪਣਾ D S Punjabi blog title ਦੇ ਵਿੱਚ ਮੈਂ ਲਿਖ ਦਿੱਤਾ D S Punjabi blog. ਜਿੰਨੇ ਵੀ ਸਾਡੀਆਂ ਮਾਵਾਂ ਭੈਣਾਂ ਜੁੜਨਗੀਆਂ ਬਾਈ ਤਾਂ ਸਰਚ ਜ਼ਰੂਰ ਕਰ ਲਿਓ, ਬੋਲ ਕੇ ਕਰ ਲਿਓ ਚਾਹੇ ਲਿਖ ਕੇ D S Punjabi blog, ਉਹ ਤੁਹਾਨੂੰ ਦੂਜੇ ਤੀਜੇ ਨੰਬਰ ਤੇ ਮੇਰੀ ਵੀਡੀਓ ਜ਼ਰੂਰ ਮਿਲੂਗੀ। ਤਾਂ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਲ ਤੇ ਘੰਟੀ ਜ਼ਰੂਰ ਕਰ ਲਿਓ, ਤਾਂ ਕਿ ਹਰ ਬਲੌਗ ਦਾ ਤੁਹਾਡੇ ਕੋਲੇ ਉਹ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤਾਂ ਜਿੰਨੇ ਵੀ ਸਾਡੇ ਹੁਣ ਭੈਣ ਭਰਾ ਜੁੜੇ ਨੇ ਬਾਈ, ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ ਲਾਈਵ ਨੂੰ, ਤਾਂ ਕਿ ਹੋਰ ਸੱਜਣ ਵੀ ਸੁਣ ਸਕਣ, ਕਿਉਂਕਿ ਕਿਸੇ ਨੂੰ ਪਤਾ ਨਹੀਂ ਹੈਗਾ ਹਲੇ, ਨਵਾਂ ਚੈਨਲ ਹੈਗਾ, ਉਸ ਤੇ ਹਲੇ ਪੰਜ ਫੋਲੋਵਰਸ ਜੁੜੇ ਹੋਏ ਨੇ।
ਤਾਂ ਇੰਨੀ ਕੁ ਜ਼ਰੂਰ ਮੇਰਾ ਵੀਰ ਸਪੋਰਟ ਕਰਦੇ ਰਹੋ। ਇਸ ਕਰਕੇ ਮੈਂ ਲਾਈਵ ਜਿਹੜੀ ਕਿ ਕਰੀ ਹੈ, ਇਹ ਇਸੇ ਮੁੱਦੇ ਦੇ ਪ੍ਰਤੀ ਕਰੀ ਹੈ ਕਿ ਮੈਂ ਜਿਹੜਾ ਚੈਨਲ ਬਣਾ ਚੁੱਕਿਆ ਦੂਜਾ, ਉਹਦਾ ਤੁਹਾਨੂੰ ਮੈਂ ਨਾਮ ਦੱਸ ਰਿਹਾ ਬਾਈ, D S Punjabi blog. ਉਹ 'ਤੇ ਆਪਾਂ ਬਲੌਗ ਹੀ ਬਣਾਉਣੇ ਆ ਇਕੱਲੇ, ਆਪਣੀ ਰੀਅਲ ਸਟੋਰੀ ਸਾਰੀ ਉਹਦੇ 'ਤੇ। ਬਾਕੀ ਜਿਹੜਾ ਪੰਜਾਬ ਦੇ ਮੁੱਦਿਆਂ ਦੇ ਪ੍ਰਤੀ, ਖਬਰਾਂ ਦੇ ਪ੍ਰਤੀ, ਉਹ ਚੈਨਲ ਆਪਣਾ deva Sidhu ਦੇ ਨਾਮ 'ਤੇ ਮੌਜੂਦ ਹੈ। ਚੜ੍ਹਦੀ ਕਲਾ ਦੇ ਨਾਲ ਪ੍ਰਮਾਤਮਾ ਕਰੇ ਮੈਨੂੰ ਇਸੇ ਤਰ੍ਹਾਂ ਸਾਥ ਮਿਲਦਾ ਰਹੇ ਤੁਹਾਡਾ ਬਾਈ, ਤੇ ਮੈਂ ਪੰਜਾਬ ਦੇ ਪ੍ਰਤੀ ਬੋਲਦਾ ਰਵਾਂ। ਤਾਂ ਜਿਹੜਾ ਉਹ ਚੈਨਲ ਆ, ਉਹ ਤਾਂ ਇੱਕ ਮਨੋਰੰਜਨ ਦੇ ਪ੍ਰਤੀ ਤੁਹਾਡੇ ਨਾਲ ਆਪਣੀ ਰਿਐਲਿਟੀ ਸਾਂਝੀ ਕਰਨ ਦੇ ਲਈ, ਉਹਦੇ 'ਚ ਮੇਰੀਆਂ ਹਕੀਕਤਾਂ ਨੇ ਬਾਈ। ਜਿਹੜਾ ਉਹ ਬਲੌਗ ਚੈਨਲ ਬਣਾਇਆ ਮੈਂ, ਉਹਦੇ ਵਿੱਚ ਆਪਣੀ ਅਸਲੀ ਹਕੀਕਤ ਆ, ਮੈਂ ਕੌਣ ਹੈ, ਕਿਵੇਂ ਹੈ, ਕੀ ਲੋਕੇਸ਼ਨ ਹੈ ਮੇਰੀ, ਕੀ ਹੈ ਮੈਂ, ਸਭ ਸਾਰਾ ਕੁਛ ਉਹਦੇ ਵਿੱਚ ਅਸਲੀ ਹੈ, ਕਿਉਂਕਿ ਆਪਾਂ ਲੁਕੋ ਕੇ ਕਿਸੇ ਤੋਂ ਨਹੀਂ ਰੱਖਣਾ ਚਾਹੁੰਦੇ। ਸਾਡੇ ਭੈਣ ਭਰਾਵਾਂ ਨੂੰ ਵੀ ਪਤਾ ਲੱਗੇ ਕਿ deva Sidhu ਅਸਲੀਅਤ ਦੇ ਵਿੱਚ ਹੈ ਕੌਣ ਹੈ ਜਾਂ ਕੀ ਹੈ, ਕਿਵੇਂ ਦਾ ਉਹਦਾ ਰਹਿਣ ਦਾ ਢੰਗ ਹੈ, ਜਾਂ ਫਿਰ ਕਿਵੇਂ ਦਾ ਘਰ-ਬਾਰ ਹੈ, ਜਾਂ ਕਿਵੇਂ ਦੀ ਮਤਲਬ ਲੋਕੇਸ਼ਨ ਹੈ ਨਾ ਆਪਣੇ ਘਰ ਦੀ ਲਾ ਲਓ, ਜਾਂ ਪਰਿਵਾਰ ਵੀ ਪੂਰਾ ਵਿੱਚ ਆ ਉਹਦੇ। ਮਾਤਾ ਪਿਤਾ ਤਾਂ ਹੈ ਨਹੀਂ ਆਪਣੇ, ਗੁਜ਼ਰ ਗਏ ਸੀਗੇ, ਬਾਕੀ ਬੱਚੇ ਨੇਗੇ ਸਾਰੀ ਹੈ। ਤਾਂ ਇਸ ਕਰਕੇ ਮੈਂ ਤੁਹਾਡੇ ਨਾਲ ਬਸ ਇੰਨਾ ਕੁ ਸੰਯੋਗ ਚਾਹੁੰਦਾ ਸੀ ਕਿ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਨੇ, ਆਹ ਚੈਨਲ 'ਤੇ ਤਾਂ ਤੁਸੀਂ ਮੈਨੂੰ ਸਪੋਰਟ ਕਰਦੇ ਹੋ ਬਾਈ, ਬਲੌਗ ਚੈਨਲ ਮੈਂ ਇਸ ਕਰਕੇ ਕਿ ਮਨੋਰੰਜਨ ਹੁੰਦਾ ਰਹਿਣਾ ਸਾਡਾ ਵੀ ਤੁਹਾਡੇ ਨਾਲ ਸਾਂਝਾ। ਤਾਂ ਇਸ ਕਰਕੇ ਮੈਂ ਟਾਈਟਲ ਦੇ ਵਿੱਚ ਵੀ ਇਹੀ ਲਿਖਿਆ ਕਿ D S Punjabi blog ਨੂੰ, ਚੈਨਲ ਨੂੰ ਯਾਨੀ ਸਪੋਰਟ ਜ਼ਰੂਰ ਕਰਿਓ। ਅਤੇ ਜਦੋਂ ਤੁਸੀਂ ਸਰਚ ਕਰੋਗੇ ਨਾ YouTube 'ਤੇ, ਉਹ ਦੂਸਰੇ ਤੀਸਰੇ ਨੰਬਰ 'ਤੇ ਮੇਰੀ ਵੀਡੀਓ ਦੇ ਉੱਤੇ ਮੇਰੀ ਫੋਟੋ ਨਜ਼ਰ ਆ ਜਾਊਗੀ ਤੁਹਾਨੂੰ, ਸਾਰੇ ਪਰਿਵਾਰ ਨਾਲ ਹੀ ਹੈ ਵੈਸੇ। ਅਤੇ ਯਾਨੀ ਫੈਮਿਲੀ 'ਚ ਬੈਠ ਕੇ ਦੇਖਣ ਵਾਲੀਆਂ ਚੀਜ਼ਾਂ ਹੀ ਪਾਵਾਂਗੇ ਆਪਾਂ, ਗੰਦ ਤਾਂ ਕਿਸੇ ਨੂੰ ਭਰੋਸਿਆ ਨਹੀਂ ਪਹਿਲਾਂ ਵੀ, ਨਾ ਹੀ ਅੱਜ ਤੱਕ ਆਪਾਂ ਬਣਾਉਣਾ ਹੈ। ਸੋ ਇਸ ਕਰਕੇ ਉਹਦੇ ਵਿੱਚ ਵੀ ਪੰਜਾਬ ਦੇ ਪ੍ਰਤੀ ਮੈਂ ਮੈਸੇਜ ਜ਼ਰੂਰ ਦਿਆ ਕਰੂੰਗਾ, ਸਾਰੇ ਪੰਜਾਬ ਦੇ ਅੰਦਰ ਕੋਸ਼ਿਸ਼ ਕਰਾਂਗੇ। ਜੇਕਰ ਮੈਨੂੰ ਤੁਹਾਡਾ ਸਾਥ ਮਿਲਦਾ ਰਿਹਾ, ਮੈਨੂੰ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਮੈਂ ਬਹੁਤ ਸਾਰਾ ਵੱਡਾ ਮੈਸੇਜ ਛੱਡਣਾ ਚਾਹੁੰਦਾ। ਮੇਰੀ ਸੋਚ ਹੈ ਕਿ ਮੈਂ ਆਪਣੀ ਬਦੌਲਤ ਪੰਜਾਬ ਦੇ ਵਿੱਚ ਕੋਈ ਨਾ ਕੋਈ ਯੋਗਦਾਨ ਐਸਾ ਪਾਵਾਂ ਕਿ ਲੋਕ ਕਹਿਣ ਕਿ ਯਾਰ ਠੀਕ ਹੈ, ਹੈ ਨਾ। ਇਕੱਲਾ ਬਲੌਗ ਹੀ ਨਹੀਂ ਬਲਕਿ ਉਹਦੇ ਵਿੱਚ ਮੈਂ ਪੰਜਾਬ ਦੇ ਪ੍ਰਤੀ ਮੈਸੇਜ ਜ਼ਰੂਰ ਦਿਆ ਕਰੂੰਗਾ। ਦੋ ਚਾਰ ਵੀਡੀਓ ਮੈਂ ਅਪਲੋਡ ਕਰ ਚੁੱਕਿਆ ਉਹਦੇ 'ਤੇ, ਜਿਹੜੀਆਂ ਕਿ ਆਮ ਸਾਡੇ ਘਰ ਦੇ ਮਾਹੌਲ ਦੀਆਂ ਨੇ, ਉਹ ਵੀ ਜ਼ਰੂਰੀ ਆ, ਰਿਐਲਿਟੀ ਦਿਖਾਉਣੀ ਜ਼ਰੂਰੀ ਹੈ। ਅਤੇ ਜਿੰਨੇ ਵੀ ਸਾਥੀ ਤੁਸੀਂ ਜੁੜਦੇ ਹੋ ਬਾਈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਲਾਈਵ ਨੂੰ ਵੀ, ਤਾਂ ਕਿ ਬਹੁਤ ਸਾਰੇ ਸਾਥੀਆਂ ਨੂੰ ਪਤਾ ਲੱਗ ਜੇ ਅਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਸੱਜਣੋ ਤੁਹਾਡਾ ਕਮੈਂਟ ਜ਼ਰੂਰ ਕਰੋ, ਮੈਨੂੰ ਪਤਾ ਲੱਗੇ ਕਿ ਸਾਡੇ Punjabi ਜੁੜੇ ਹੋਏ ਨੇ।
ਤੁਹਾਡੀ ਕੀ ਰਾਏ ਹੈ ਬਾਈ, ਜਰੂਰ ਲਿਖ ਦਿਓ ਆਪਦੇ ਕਮੈਂਟ। ਜੁੜੋ ਸੱਜਣੋ, ਕਰ ਦਿਓ ਸ਼ੇਅਰ ਮੇਰਾ ਵੀਰ ਲਾਈਵ ਨੂੰ, ਤੇ ਫਿਰ ਤੁਹਾਡੇ ਨਾਲ ਮੈਂ ਗੱਲਬਾਤ ਸਾਂਝੀ ਕਰਨੀ ਹੈ। ਹੋਰ ਵੀ ਸੱਜਣ ਜੁੜ ਜਾਣ ਤਾਂ ਸਾਰੇ ਮਿੱਤਰਾਂ ਨੂੰ ਪਤਾ ਲੱਗ ਜਾਣਾ, ਤਾਂ ਜ਼ਰੂਰੀ ਹੈ ਕਿਉਂਕਿ ਇਹੋ ਜਿਹੀਆਂ ਗੱਲਾਂ ਦੇ ਨਾਲ ਆਪਾਂ ਜੁੜੇ ਰਹਿੰਦੇ ਹਾਂ ਬਾਈ। ਤਾਂ ਮੈਂ ਚਾਹੁੰਦਾ ਕਿ ਸਾਡੇ ਵਾਲੇ ਪੰਜਾਬੀਆਂ ਨੂੰ ਤਾਂ ਪਤਾ ਲੱਗ ਹੀ ਜਾਵੇ ਯਾਰ। ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ, ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤਾਂ ਕਿ ਆਪਦੇ ਆਪਦੇ ਇੱਕ ਇੱਕ ਸਾਥੀ ਨੂੰ, ਤਾਂ ਕਿ ਸਾਰੇ ਨੌਜਵਾਨਾਂ ਤੱਕ ਆਪਣੀ ਗੱਲ ਪਹੁੰਚ ਜੇ, ਪੰਜਾਬ ਦੀਆਂ ਮਾਵਾਂ ਭੈਣਾਂ ਤੱਕ ਵੀ ਪਹੁੰਚੇ, ਬਜ਼ੁਰਗ ਬੱਚਿਆਂ ਤੱਕ, ਨੌਜਵਾਨਾਂ ਤੱਕ। ਜਿੰਨੇ ਵੀ ਸਾਡੇ ਸਾਥੀ ਤੁਸੀਂ ਜੁੜਦੇ ਹੋ ਬਾਈ, ਜ਼ਰੂਰ ਸਾਥ ਦਿਓ ਮੇਰਾ ਵੀਰ। ਤੇ ਆਪਾਂ ਹਰ ਰੋਜ਼ ਵਾਂਗੂ ਯਾਨੀ ਇਹਨਾਂ ਗੱਲਾਂ ਪ੍ਰਤੀ ਵੀ ਤੁਹਾਡੇ ਸਾਹਮਣੇ ਹਾਜ਼ਰ ਰਵਾਂਗੇ। ਉਸ ਚੈਨਲ ਦੇ ਉੱਤੇ ਵੀ ਬਲੌਗ ਦੇ ਜ਼ਰੀਏ ਮਨੋਰੰਜਨ ਦੇ ਪ੍ਰਤੀ ਲਾ ਲਓ, ਪੰਜਾਬ ਦੇ ਵਿੱਚ ਮੈਸੇਜ ਵੀ ਜ਼ਰੂਰ ਦਿਆ ਕਰਾਂਗੇ। ਇੱਕ ਵਾਰ ਮੈਂ ਉਸ ਤੇ ਤਿੰਨ ਚਾਰ ਵੀਡੀਓ ਅਪਲੋਡ ਵੀ ਕਰ ਚੁੱਕਿਆ। ਤੁਹਾਨੂੰ ਸਕਰੋਲ ਕਰਕੇ ਦੇਖੋਗੇ ਨਾ, ਜਦੋਂ ਸਰਚ ਕਰੋਗੇ YouTube ਤੇ, ਤੀਸਰੇ ਇੱਕ ਨੰਬਰ ਤੇ, ਚੌਥੇ ਤੇ ਮੇਰੀ ਵੀਡੀਓ ਤੁਹਾਨੂੰ ਮਿਲੂਗੀ, D S Punjabi blog. ਜਦੋਂ ਲਿਖੋਗੇ YouTube ਤੇ, ਸਰਚ ਕਰੋਗੇ ਤਾਂ ਮੇਰੀ ਤਸਵੀਰ ਤੁਹਾਨੂੰ ਸਾਹਮਣੇ ਨਜ਼ਰ ਆਊਗੀ, ਪਰਿਵਾਰ ਦੇ ਨਾਲ ਸਾਰੀ ਰਿਐਲਿਟੀ ਉਹਦੇ ਵਿੱਚ ਆਪਣੀ ਜ਼ਿੰਦਗੀ ਦੀ। ਤੇ ਮੈਂ ਚਾਹੁੰਦਾ ਕਿ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਨੇ ਉਹ ਜੁੜਨ ਤੇ ਉਹਨਾਂ ਨੂੰ ਮੇਰੀ ਅਸਲੀਅਤ ਦਾ ਵੀ ਪਤਾ ਲੱਗੇ, ਹਨਾ। ਊਂ ਤਾਂ ਚਲੋ ਕਿਸੇ ਨੂੰ ਕੀ ਪਤਾ ਵੀ ਕੌਣ ਕਿਵੇਂ ਦਾ ਗਾ, ਪਰ ਅਸਲੀਅਤ ਜ਼ਰੂਰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ। ਹਾਂ, ਲੁਕੋ ਕੇ ਨਹੀਂ ਰੱਖਣੀ ਚਾਹੁੰਦੇ ਆਪਾਂ, ਤਾਂ ਕਰਕੇ ਮੈਂ ਉਹ ਚੈਨਲ ਬਣਾਇਆ ਕਿ ਸਾਰੇ ਆਪਣੇ ਜਿੰਨੇ ਵੀ ਫੋਲੋਵਰਸ, ਜਿੰਨੇ ਸਾਡੇ ਭਰਾ ਭੈਣ ਭਰਾ ਨੇ, ਸਾਰਿਆਂ ਨੂੰ ਪਤਾ ਲੱਗ ਜੇ। ਤਾਂ ਲਿਖੋ ਜਰਾ ਆਪਣਾ ਕਮੈਂਟ, ਫਿਰ ਮੈਂ ਪੜ੍ਹ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਅੱਜ। ਤੇ ਲਾਈਵ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰੀ ਚੱਲਿਓ ਤਾਂ ਕਿ ਸਾਡੇ ਹੋਰ ਨੌਜਵਾਨ ਬਹੁਤ ਸਾਰੇ ਜੁੜਨਗੇ, ਫਿਰ ਉਹਨਾਂ ਦੇ ਨਾਲ ਵੀ ਗੱਲਬਾਤ ਸਾਂਝੀ ਕਰਾਂਗੇ। ਸੱਜਣੋ, ਕਮੈਂਟ ਤੁਹਾਡਾ ਹਲੇ ਤੱਕ ਨਹੀਂ ਆਇਆ ਤੇ ਮੈਂ ਇੰਤਜ਼ਾਰ ਕਰੀ ਜਾਂਦਾ ਤੁਹਾਡਾ ਕਿ ਭਾਈ ਤੁਸੀਂ ਕਮੈਂਟ ਹਾਲੇ ਨਹੀਂ ਕਰਿਆ। ਆਹ ਮਾਈਕ ਆ ਮੇਰੇ ਕੋਲੇ, ਡੀਜੀਟੈਕ ਦੇ ਮਾਈਕ ਇਹ। ਤਾਂ ਜਿੰਨੇ ਵੀ ਸਾਡੇ ਭੈਣਾਂ ਦੇਖਦੀਆਂ ਜਾਂ ਭਰਾ ਦੇਖ ਰਿਹਾ, ਕੋਈ ਬਜ਼ੁਰਗ ਬੱਚਾ ਕੋਈ ਵੀ ਆ, ਕਮੈਂਟ ਜ਼ਰੂਰ ਕਰ ਲਿਓ, ਆਪਦੀ ਰਾਏ ਵੀ ਦੇ ਦਿਓ ਯਾਰ। ਪੰਜਾਬ ਦੇ ਪ੍ਰਤੀ ਦੇਖੋ ਮੈਂ ਤਾਂ ਕੰਮ ਕਰਦਾ ਹੀ ਆਪਦਾ, ਹਨਾ, ਇਹ ਤਾਂ ਜਾਰੀ ਰਹਿਣਾ, ਪਰ ਜਿਹੜਾ ਉਹ ਚੈਨਲ ਮੈਂ ਇਸ ਕਰਕੇ ਬਣਾਇਆ ਕਿ ਪੰਜਾਬ ਦੇ ਸਾਡੇ ਭੈਣ ਭਰਾਵਾਂ ਦਾ ਮਨੋਰੰਜਨ ਹੋ ਜਾ ਕਰੂਗਾ। ਇੰਨੀ ਗੱਲਬਾਤ ਦੇ ਨਾਲ ਅਸੀਂ ਹੋਰ ਥੋੜ੍ਹਾ ਘਣਾ ਯਾਨੀ ਸਕੂਨ ਮਿਲਦਾ ਬੰਦੇ ਨੂੰ, ਹਨਾ। ਨਾਲੇ ਪੰਜਾਬ ਦੇ ਪ੍ਰਤੀ ਉਹਦੇ ਵਿੱਚ ਮੈਸੇਜ ਜ਼ਰੂਰ ਦਿਆ ਕਰਾਂਗੇ ਆਪਾਂ, ਕੋਈ ਐਵੇਂ ਦੇ ਨਹੀਂ ਬਣਾਉਣੇ। ਇੱਕ ਵਾਰੀ ਤਾਂ ਮੈਂ ਘਰੇਲੂ ਚੀਜ਼ਾਂ ਜਿਹੜੀਆਂ ਅਪਲੋਡ ਕੀਤੀਆਂ ਇਸ ਚੈਨਲ 'ਤੇ, ਜਿਹੜਾ ਮੈਂ ਤੁਹਾਨੂੰ ਦੱਸਿਆ D S Punjabi blog, D S Punjabi blog channel 'ਤੇ ਮੈਂ ਤਿੰਨ ਚਾਰ ਵੀਡੀਓ ਅਪਲੋਡ ਕਰ ਚੁੱਕਿਆ, ਜਿਹੜੀ ਮੇਰੀ ਰਿਐਲਿਟੀ ਜ਼ਿੰਦਗੀ ਦੀ ਹੈ। ਉਸ ਤੋਂ ਬਾਅਦ ਜਿਹੜੇ ਬਲੌਗ ਬਣਨਗੇ ਉਹਨਾਂ ਦੇ ਵਿੱਚ ਪੰਜਾਬ ਪੰਜਾਬ ਦੇ ਪ੍ਰਤੀ ਕੋਈ ਨਾ ਕੋਈ ਮੈਸੇਜ ਜ਼ਰੂਰ ਦਿਆ ਕਰਾਂਗੇ ਕਿ ਤਾਂ ਸਾਡੇ ਪੰਜਾਬ ਨੂੰ ਚੰਗੀ ਸਿੱਖ ਮਿਲੇ। ਮਾੜੇ ਚੰਗੇ ਤਾਂ ਹੋਰ ਵੀ ਬਹੁਤ ਸਾਰੇ ਆ ਬਾਈ, ਆਪਾਂ ਮਾੜਾ ਨਹੀਂ ਕਹਾਉਣਾ ਚਾਹੁੰਦੇ ਕਿਸੇ ਤੋਂ ਵੀ ਗਲਤ ਕਵੇ ਕੋਈ ਕਿ ਗਲਤ ਪਰੋਸ ਰਿਹਾ, ਪਰ ਮੈਂ ਚਾਹੁੰਦਾ ਸਾਡੇ ਪੰਜਾਬ ਦੇ ਪ੍ਰਤੀ ਸਾਡੇ ਲੋਕਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਬਜ਼ੁਰਗ ਬੱਚਿਆਂ ਨੂੰ, ਸਭ ਕੋਲੇ ਉਹ ਇਹੀ ਨੌਲੇਜ ਜਾਵੇ ਕਿ ਪੰਜਾਬ ਦੇ ਪ੍ਰਤੀ ਅਸੀਂ ਕੋਈ ਸੁਨੇਹਾ ਜ਼ਰੂਰ ਦਿਆ ਕਰਾਂਗੇ। ਤਾਂ ਕਰੋ ਕਮੈਂਟ, ਆਪਦੀ ਰਾਏ ਜ਼ਰੂਰ ਦੇ ਦਿਓ, ਤੁਹਾਡੀ ਕੀ ਰਾਏ ਹੈ, ਤੇ ਸਪੋਰਟ ਕਰਿਓ ਮੇਰਾ ਵੀਰ। D S Punjabi blog ਜਿਹੜਾ ਚੈਨਲ ਬਣਾਇਆ ਮੈਂ, ਜ਼ਰੂਰ ਕਰਿਓ ਸਪੋਰਟ, ਜ਼ਰੂਰੀ ਹੈ ਸੱਜਣੋ, ਕਿਉਂਕਿ ਮੇਰਾ ਵੀ ਯਾਰ ਟਾਈਮ ਪਾਸ ਯਾਨੀ ਵਿਹਲੇ ਬੈਠੇ ਬੰਦੇ ਦਾ ਲਾ ਲਓ ਜਾਂ ਇੱਕ ਜਗ੍ਹਾ ਤੇ ਕੰਮ, ਮੈਂ ਵੈਸੇ ਪੰਜਾਬ ਪ੍ਰਤੀ ਬਹੁਤ ਸਾਰਾ ਕਰਦਾ, ਹਰ ਦਿਨ ਹਰ ਰੋਜ਼ ਮੈਂ ਇਸੇ ਕੰਮ ਤੇ ਜੁਟਿਆ ਰਹਿੰਦਾ, ਪੰਜਾਬ ਦੇ ਹੱਕਾਂ ਦੀਆਂ ਗੱਲਾਂ, ਪੰਜਾਬ ਦੇ ਪ੍ਰਤੀ ਗੱਲਾਂ। ਮੈਂ ਵੀ ਸੋਚਿਆ ਯਾਰ ਚੱਲ ਇੰਨੇ ਬਹਾਨੇ ਬੰਦਾ ਇੱਧਰ ਉੱਧਰ ਲੋਕੇਸ਼ਨ ਤੇ ਜਾ ਆਉਂਦਾ ਤੇ ਇੰਨੇ ਨਾਲ ਸਾਡੇ ਪੰਜਾਬੀਆਂ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਕਿ ਜੁੜਿਆ ਰਹਿੰਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਤੁਸੀਂ ਭਰਾ ਸਾਡੇ ਸੁਣਦੇ ਹੋ ਜਾਂ ਕੋਈ ਭੈਣ ਸੁਣਦੀ ਹੈ, ਤਾਂ ਆਪਦੇ ਆਪਦੇ ਕਮੈਂਟ ਛੱਡ ਸਕਦੇ ਹੋ ਤੁਸੀਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ D S Punjabi blog. ਜੇ ਕੋਈ ਸਾਡਾ ਸੱਜਣ ਨਵਾਂ ਇਸ ਚੈਨਲ ਤੇ ਵੀ, ਤਾਂ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ, ਤੇ ਜ਼ਰੂਰ ਉਪਰਾਲਾ ਕਰਿਓ ਇਸ ਗੱਲ ਦਾ। ਲਾਈਵ ਨੂੰ ਸ਼ੇਅਰ ਨਹੀਂ ਕੀਤਾ ਮੈਨੂੰ ਲੱਗਦਾ ਸਾਡੇ ਵਾਲੇ ਪੰਜਾਬੀਆਂ ਨੇ, ਨਹੀਂ ਤਾਂ ਬਹੁਤ ਸਾਰੀ ਜਨਤਾ ਜੁੜ ਜਾਂਦੀ ਹੈ ਯਾਰ। ਸ਼ੇਅਰ ਕਰ ਦਿਓ ਮੇਰਾ ਵੀਰ।
ਨਾ ਹਾਲੇ ਤੱਕ ਕਮੈਂਟ ਆਇਆ ਕਿਸੇ ਦਾ, ਨਾ ਕੋਈ ਸ਼ੇਅਰ, ਮੈਨੂੰ ਲੱਗਦਾ ਨਹੀਂ। ਤਾਂ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ ਬਾਈ, ਜਿੰਨੇ ਵੀ ਤੁਸੀਂ ਮੇਰੇ ਨਾਲ ਜੁੜਦੇ ਹੋ ਹਰ ਰੋਜ਼। ਤੇ ਆਹ ਲਾਈਵ ਨੂੰ ਸ਼ੇਅਰ ਕਰੋਗੇ ਤਾਂ ਬਹੁਤ ਸਾਰੇ ਸਾਥੀਆਂ ਤੱਕ ਪਹੁੰਚ ਜੂਗੀ ਤੇ ਗੱਲ ਮੇਰੀ ਬਹੁਤ ਸਾਰੇ ਲੋਕ ਸੁਣ ਲੈਣਗੇ, ਸਾਡੇ ਭੈਣ ਭਰਾ। ਤਾਂ ਬਲੌਗ ਚੈਨਲ ਨੂੰ ਸਪੋਰਟ ਕਰ ਦਿਓ। ਧੰਨਵਾਦ ਸਾਰੇ ਸਾਥੀਆਂ ਦਾ। D S Punjabi blog search ਕਰੋਗੇ, ਤੀਸਰੇ ਇੱਕ ਨੰਬਰ ਤੇ ਮੇਰੀ ਵੀਡੀਓ ਤੁਹਾਨੂੰ ਮਿਲੂਗੀ। ਉਹਦੇ ਵਿੱਚ ਮੈਂ ਆਪਦੀ ਜ਼ਿੰਦਗੀ ਦੀ ਰਿਐਲਿਟੀ ਦਿਖਾ ਚੁੱਕਿਆ ਤੇ ਮੈਸੇਜ ਜ਼ਰੂਰ ਮੈਂ ਪੰਜਾਬ ਦੇ ਪ੍ਰਤੀ ਬਲੌਗ ਦੇ ਵਿੱਚ ਵੀ ਦਿਆ ਕਰੂੰਗਾ। ਕੋਸ਼ਿਸ਼ ਇਹੀ ਕਰਨੀ ਹੈ ਮੈਂ, ਹੋਰ ਐਵੇਂ ਨਹੀਂ ਆਪਾਂ ਫੁਕਰੀਆਂ ਮਾਰਨੀਆਂ ਜਾਂ ਕੋਈ। ਤੇ ਮੇਰੀ ਰਿਐਲਿਟੀ ਵੀ ਉਹਦੇ ਵਿੱਚ ਮੈਂ ਦਿਖਾ ਚੁੱਕਿਆ ਬਾਈ। ਘਰ ਪਰਿਵਾਰ ਦੇ ਨਾਲ ਸਾਰਾ ਬਲੌਗ ਹੈ ਤੇ ਤਿੰਨ ਚਾਰ ਵੀਡੀਓ ਮੈਂ ਅਪਲੋਡ ਕਰ ਚੁੱਕਿਆ D S Punjabi blog channel ਤੇ। ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਆਉਂਦਾ ਰਹੇ ਬਲੌਗ ਚੈਨਲ ਦਾ ਵੀ। ਤੇ ਆਲ ਤੇ ਕਰ ਦਿਓ ਘੰਟੀ ਮੇਰਾ ਵੀਰ, ਠੀਕ ਹੈ। ਸਾਰੇ ਸਾਥੀਆਂ ਦਾ ਧੰਨਵਾਦ ਆ ਜਿੰਨੇ ਕਿ ਤੁਸੀਂ ਜੁੜੇ ਵੀਰੇ, ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਕਰਦੇ ਆ ਕੋਈ ਵੀਡੀਓ ਤਿਆਰ ਤੇ ਫਿਰ ਮਿਲਦੇ ਆ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ।